ਸਾਰੇ ਵੀਰ ਭਰਾਵਾਂ ਨੂੰ। ਲਓ ਜੀ, ਰੱਬ ਨੇ ਫੇਰ ਅੱਜ ਕਿਣਮਿਣ ਕਿਣਮਿਣ ਲਾ ਤੀ ਆ, ਝੜੀ ਲਾ ਤੀ ਜੀ। ਅੱਜ ਵੀਰਵਾਰ ਦੀ ਝੜੀ ਲਾ ਤੀ ਆ। ਸਬਜ਼ੀਆਂ ਨੂੰ ਕੋਈ ਫਾਇਦਾ ਹੋਊਗਾ, ਇਹਨਾਂ ਦੇ ਪਾਣੀ ਪਊਗਾ ਉੱਤੇ ਤੇ ਫਾਇਦਾ ਹੋਊਗਾ। ਵੇਖ ਸਕਦੇ ਹੋ ਤੁਸੀਂ, ਕਿਣਮਿਣ ਕਿਣਮਿਣ ਹੋਣ ਡਈ ਆ, ਨਿੱਕਾ ਨਿੱਕਾ ਮੀਂਹ ਪੈਣ ਡਿਆ ਵਾ। ਹੁਣ ਸਬਜ਼ੀ ਵੀ ਕਿਤੇ ਲੱਗੂਗੀ ਬੂਟਿਆਂ ਨੂੰ, ਮੀਂਹ ਪਿਆ ਤੇ। ਨਿੱਕੇ ਨਿੱਕੇ ਮੀਂਹ ਦਾ ਆਨੰਦ ਲਓ ਜੀ, ਚੱਲਣ ਡਿਆ ਮੀਂਹ। ਤੇ ਇੱਧਰ ਆ ਇੱਕ ਵੱਛਾ ਅਸੀਂ ਫੜਿਆ, ਇਹ ਬੜਾ ਤੰਗ ਕਰਦਾ, ਇਹਨੇ ਬਹੁਤ ਝੋਨਾ ਖਾਧਾ ਜੀ ਸਾਡਾ। ਇਹ ਲੋਕਾਂ ਨੂੰ ਪਤਾ ਨਹੀਂ ਕੀ ਬਿਮਾਰੀ ਆ, ਕਿਉਂ ਲੋਕ ਛੱਡ ਦਿੰਦੇ ਆ। ਪਹਿਲਾਂ ਪਾਲ ਲੈਂਦੇ ਆ ਤੇ ਮੁੜ ਕੇ ਛੱਡ ਦਿੰਦੇ ਆ। ਇਹ ਲੋਕਾਂ ਨੂੰ ਵੱਡੀ ਭੈੜੀ ਬਿਮਾਰੀ ਆ, ਇਹ ਛੱਡਣੇ ਨਹੀਂ ਚਾਹੀਦੇ। ਮੁੜ ਕੇ ਵੰਨ ਸੁਵੰਨੀਆਂ ਇਹਨਾਂ ਦੇ ਡਾਂਗਾਂ ਵੱਜਦੀਆਂ, ਸੋਟੇ ਵੱਜਦੇ, ਕਿਸੇ ਦੇ ਸੱਟ ਲੱਗ ਜਾਂਦੀ, ਕਿਸੇ ਦੀ ਲੱਤ ਟੁੱਟ ਜਾਂਦੀ ਆ। ਇਹ ਕੰਮ ਬਿਲਕੁਲ ਗਲਤ ਵਾ, ਵੱਛੇ ਨੂੰ ਛੱਡਣਾ ਨਹੀਂ ਚਾਹੀਦਾ। ਡੰਗਰ ਨੂੰ ਹਮੇਸ਼ਾ ਹੀ ਜਾਂ ਤੇ ਪਾਲੋ ਤੇ ਜਾਂ ਸਾਂਭੋ। ਇਹ ਸਾਡਾ ਕਦੀ ਫਸਲਾਂ 'ਚ ਆ ਜਾਂਦਾ, ਕਦੀ ਸਾਡੇ ਡੰਗਰਾਂ ਵੱਲ ਆ ਜਾਂਦਾ ਸੀਗਾ ਤੇ ਇਹਨੂੰ ਅਸੀਂ ਲਿਆ ਹੁਣ ਬੰਨ੍ਹ, ਬੰਨ੍ਹ ਕੇ ਤੇ ਹੁਣ ਇਹਨੂੰ ਕਿਤੇ ਫੇਰ ਅਸੀਂ ਵੀ ਛੱਡਣਾ ਹੀ ਆ, ਅਸੀਂ ਕਿਹੜਾ ਇਹਨੂੰ ਰੱਖ ਲੈਣਾ। ਤੇ ਵੇਖੋ ਕਿਹਦੇ ਕਿਹਦੇ ਫਸਲ ਖਰਾਬ ਕਰਦੇ ਆ ਜੀ ਵੱਛੇ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਜੀ। ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰਿਓ। ਬਾਰਿਸ਼ ਹੋਣ ਡਈ ਆ ਜੀ, ਵੇਖ ਸਕਦੇ ਹੋ ਤੁਸੀਂ, ਕਣੀਆਂ ਪੈਣ ਡਈਆਂ ਵਾ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ।